ਕਲਕੱਤਾ ਰੇਪ ਕੇਸ ਨੂੰ ਲੈ ਕੇ ਕਾਫੀ ਚਰਚਾ ਹੁੰਦੀ ਰਹੀ, ਚੱਲਦਾ ਰਿਹਾ, ਪਰ ਇੱਕ ਚੀਜ਼ ਉਹਦੇ ਵਿੱਚ ਅੱਜ ਨਵੀਂ ਹੋਈ ਕਿ ਐਂਟੀ ਰੇਪ ਕੇਸ ਬਣਾਇਆ ਗਿਆ, ਐਂਟੀ ਰੇਪ ਲਾਅ ਬਣਾਇਆ ਗਿਆ। ਮਿੰਟੂ ਜੀ, ਇਹ ਲਾਅ ਬਾਰੇ ਥੋੜ੍ਹਾ ਜਿਹਾ ਦੱਸਿਓ, ਕੀ ਲਾਅ ਹੈ, ਇਹਦਾ ਕੀ ਕੰਮ ਹੋਏਗਾ ਅੱਗੇ ਜਾ ਕੇ?
ਇਹ ਲਾਅ ਨਹੀਂ ਹੈ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਲਾਅ ਦੀ ਜਗ੍ਹਾ ਰਾਹ ਆ ਕਿ ਕਿਸੇ ਤਰੀਕੇ ਨਾਲ Mamata Banerjee ਇਹਦੇ ਵਿੱਚੋਂ ਨਿਕਲੇ।
ਜੀ
Mamata Banerjee ਦੀ ਪਾਰਟੀ ਨੇ ਤੇ ਖੁਦ ਜੋ ਡਾਕਟਰਨੀ ਸੀ ਜਿਸ ਨਾਲ ਦਰਿੰਦਗੀ ਹੋਈ, ਉਹਦੇ ਘਰਦਿਆਂ ਨੂੰ ਫੋਨ ਕਰਕੇ ਕਿਹਾ ਕਿ ਸਾਡੇ ਤੋਂ ਗਲਤੀਆਂ ਹੋਈਆਂ ਨੇ।
ਜੀ।
ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਕੁਤਾਹੀਆਂ ਸਰਕਾਰੀ ਪੱਧਰ ਤੇ ਹੋਈਆਂ। ਤੇ ਮੈਂ ਹਮੇਸ਼ਾ ਕਹਿੰਦਾ, ਸਾਡੇ ਨਾ ਕੁਝ ਪੰਜਾਬੀ ਜਿਹੜੇ ਆ ਮਮਤਾ ਦੇ ਬੜੇ ਫੈਨ ਆ।
ਬਿਲਕੁਲ ਜੀ।
ਮਮਤਾ ਦਾ ਰਾਜ ਸਰ ਕਦੇ ਵੀ ਇਹੋ ਜਿਹਾ ਰਾਜ ਨਹੀਂ ਰਿਹਾ ਜਿਸ ਨੂੰ ਆਪਾਂ ਇੱਕ ਕਹਿ ਲਈਏ ਕਿ ਬਹੁਤ ਇੱਕ ਮਤਲਬ ਕਿ ਹਾਂਜੀ ਮਿਸਾਲੀ ਰਾਜ ਕਿਸੇ ਹਾਕਮ ਨੇ ਦਿੱਤਾ, ਜਿਵੇਂ ਮਾਨਕ ਸਰਕਾਰ ਵਰਗੇ ਸੀਗੇ।
ਮਿਸਾਲਦਾਰ ਜਿਵੇਂ ਕਹਿ ਲਈਏ ਨਾ। ਜੀ ਜੀ। ਜੀ ਜੀ।
ਤਾਂ ਹੁਣ ਇਹਦੇ 'ਚ ਇਹੋ ਆ ਕਿ Mamata Banerjee ਵਾਸਤੇ ਮਾਮਲਾ ਬੜਾ ਕਸੂਤਾ ਹੈ ਤੇ ਭਾਰਤੀ ਜਨਤਾ ਪਾਰਟੀ ਇਹਦੇ 'ਚੋਂ ਮੌਕਾ ਟੋਲਦੀ ਪਈ ਹੈ।
ਬਿਲਕੁਲ, ਪੂਰਾ ਫਸਵਾਂ ਸੀ ਕੰਮ ਇਹ ਵੀ ਹੁਣ।
ਤਾਂ ਹੁਣ ਗੱਲ ਕੀ ਹੈ ਕਿ ਦੇਖੋ, Mamata Banerjee ਨੇ ਨਵਾਂ ਕਾਨੂੰਨ ਲੈ ਆਂਦਾ, ਐਂਟੀ ਰੇਪ ਕਾਨੂੰਨ ਕਹਿ ਲਓ।
ਜੀ
ਤਾਂ ਉਹਦੇ 'ਚ ਕੀ ਹੈ ਕਿ ਫਰਜ਼ ਕਰੋ ਕਿਸੇ ਨਾਲ ਕੋਈ ਖੁਦਾ ਨਾ ਖਾਸਤਾ ਲੜਕੀ ਨਾਲ ਇਸ ਤਰ੍ਹਾਂ ਦੀ ਕੋਈ ਵਹਿਸ਼ੀਆਨਾ ਕਾਰਵਾਈ ਅੰਜਾਮ ਦਿੱਤੀ ਜਾਂਦੀ ਹੈ ਕਿ ਉਹ ਕੋਮਾ 'ਚ ਹੈ ਜਾਂ ਉਹ ਦਰਿੰਦਗੀ ਦੇ ਦੌਰਾਨ ਜਾਂ ਦਰਿੰਦਗੀ ਤੋਂ ਬਾਅਦ ਮਾਰ ਦਿੱਤੀ ਜਾਂਦੀ ਹੈ, ਤਾਂ ਉੱਥੇ ਫਿਰ ਸਿੱਧੀ ਫਾਂਸੀ ਹੈ।
ਜੀ। ਬਿਲਕੁਲ
ਪਰ ਇੱਥੇ BNS ਆਏ ਆ, Bharatiya Nyaya Sanhita, ਮੈਨੂੰ ਲੱਗਦਾ ਕਿ ਸਜ਼ਾ ਤਾਂ ਇਹਦੇ 'ਚ ਵੀ ਫਾਂਸੀ ਦੀ ਇੱਕੋ ਜਿਹੀ ਆ, ਕੋਈ ਮਾੜਾ ਮੋਟਾ ਫਰਕ ਹੋ ਸਕਦਾ।
ਜੀ। ਜੀ ਜੀ।
ਸੋ ਇਹ ਇਹਨਾਂ ਨੇ ਕਿਹਾ ਕਿ 36 ਦਿਨ ਦੇ ਵਿੱਚ ਸੁਣਵਾਈ ਜਾਂ ਜਾਂਚ ਜਿਹੜੀ ਹੈ ਮੁਕੰਮਲ ਹੋ ਜਾਏਗੀ, 10 ਦਿਨਾਂ ਦੇ ਅੰਦਰ ਅੰਦਰ ਫਾਂਸੀ ਦਾ ਕੰਮ ਮੁਕਾ ਦਿੱਤਾ ਜਾਊਗਾ। ਪਰ ਕੀ ਸਾਡੇ ਕੋਲ ਐਡੀ ਫਾਸਟ ਟਰੈਕ ਪ੍ਰਣਾਲੀ ਹੈ ਜੁਡੀਸ਼ਰੀ ਦੀ?
ਜੀ।
ਕੀ ਸਾਡੇ ਕੋਲ ਲੈਬਾਂ ਹੈਗੀਆਂ? ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਇਹ ਸਾਇੰਟੀਫਿਕ ਜਾਂਚ ਪੜਤਾਲ ਜ਼ਿਆਦਾ ਵਧੇਗੀ, ਇਹਦੇ 'ਚ ਆ ਜਿਹੜੇ ਬਿਜਲਈ ਉਪਕਰਨ ਆਪਣੇ ਇਹ ਜ਼ਿਆਦਾ ਸਬੂਤ ਦੇ ਤੌਰ ਤੇ ਆਉਣਗੇ।
ਜ਼ਿਆਦਾ ਵਧੇਗੀ, ਬਿਲਕੁਲ ਜੀ।
ਸਾਡੇ ਕੋਲ ਤੇ ਇੰਨੀਆਂ ਫੋਰੈਂਸਿਕ ਲੈਬਾਂ ਹੀ ਹੈ ਨਹੀਂ, ਪੈਂਡੈਂਸੀ ਪਈ ਹੈ 6-6 ਮਹੀਨਿਆਂ ਦੀ, ਸਾਲ-ਸਾਲ ਦੀ।
ਬਿਲਕੁਲ।
DNA ਟੈਸਟਾਂ ਦੇ ਹਜ਼ੂਰ ਵਾਰੇ ਨਹੀਂ ਆਉਂਦੇ ਪਏ,
ਤੇ ਫਿਰ ਕਿੱਥੋਂ ਇਹ ਲਾਗੂ ਕਿਵੇਂ ਕਰ ਲੈਣਗੇ ਇੰਨੀ ਛੇਤੀ?
ਕਿਉਂਕਿ ਕੰਸੀਡਰ ਕਰ ਲਿਆ ਨਾ ਕਿ ਇਹ ਸਬੂਤ ਹੁਣ ਵਾਲੇ ਕਾਨੂੰਨਾਂ 'ਚ ਇਹ ਕੰਸੀਡਰ ਕਰ ਲਏ ਗਏ ਨੇ।
ਜੀ ਜੀ ਜੀ। ਬਿਲਕੁਲ।
ਪਰ ਕੀ ਤੁਹਾਡੇ ਕੋਲ ਮੈਕੈਨਿਜ਼ਮ ਹੈ? ਸੋ ਇੱਕ ਇਹ ਸਪਸ਼ਟ ਨਜ਼ਰ ਆਉਂਦਾ ਮਾਮਲਾ ਕਿ ਬਈ Mamata Banerjee ਇਸ ਥਾਂ ਤੇ ਖਲੋ ਕੇ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਹੈ ਕਿ ਇਹ ਸਥਿਤੀ ਬਹੁਤ ਕਹਿ ਲਓ ਕਿ ਮੇਰੇ ਵਾਸਤੇ ਗੰਭੀਰ ਹੈ, ਤਾਂ ਉਹਦੇ ਵਿੱਚ ਕੁਝ ਕੀਤਾ ਜਾਵੇ।
ਜੀ। ਗੰਭੀਰ ਤੇ ਜੀ।
ਤਾਂ ਕੀਤਾ ਜਾਵੇ ਕੀ ਹੈ ਕਿ ਜਿਹੜੇ Bharatiya Nyaya Sanhita ਦੇ ਤਹਿਤ ਕਾਨੂੰਨ ਆਏ ਸੀਗੇ ਉਹਨਾਂ ਤੋਂ ਥੋੜਾ ਜੁਦਾ ਜਿਹੜਾ ਉਹ ਕਾਨੂੰਨ ਬਣਾ ਦਿੱਤਾ।
ਬਸ ਇੱਕ ਆਪਣੇ ਆਪ ਨੂੰ ਸੇਫ ਕਰਨ ਦਾ ਇੱਕ ਤਰੀਕਾ ਸਮਝ ਸਕਦੇ ਆਪਾਂ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਬਲਜੀਤ ਸਿੰਘ ਜੀ ਦੱਸ ਰਹੇ ਨੇ ਕਿ ਨਿਰਭਇਆ ਮਾਮਲੇ ਤੋਂ ਬਾਅਦ ਕੁਝ ਮਾਮਲੇ 7 ਦਿਨਾਂ 'ਚ ਹੀ ਕਹਿੰਦੇ ਮੁਕੰਮਲ ਹੋ ਗਏ ਸੀਗੇ, ਸਮੇਤ ਚਾਰਜ ਸ਼ੀਟ, ਟਰਾਇਲ ਤੇ ਸਜ਼ਾ ਤੱਕ ਸਾਰੇ ਪ੍ਰੋਗਰਾਮ ਇਹਨਾਂ ਕਰਤੇ ਸੀ।
7 ਦਿਨਾਂ 'ਚ ਕਿਹੜਾ ਕੋਈ ਲਿੰਕ ਦਿਓਗੇ ਜਿਹੜਾ 7 ਦਿਨਾਂ 'ਚ ਮੁਕੰਮਲ ਹੋਇਆ ਟਰਾਇਲ?
ਜੀ।
7 ਦਿਨਾਂ 'ਚ ਮੁਕੰਮਲ ਹੋਇਆ ਹੋ ਸਕਦਾ ਸਰ, 7 ਦਿਨਾਂ ਤੱਕ ਸਜ਼ਾ ਨਹੀਂ ਮਿਲ ਸਕਦੀ, ਕਿਉਂਕਿ ਇੱਕ ਕੋਰਟ 'ਚ ਜੇ ਮੁਕੰਮਲ ਹੋ ਗਿਆ ਤੇ ਅਗਲੇ ਕੋਰਟ 'ਚ ਜਾ ਕੇ ਅਪੀਲ ਵੀ ਪੈਣੀ ਹੈ ਨਾ ਜਨਾਬ।
ਜੀ। ਬਿਲਕੁਲ।
ਕਿਹੜੀਆਂ ਗੱਲਾਂ ਕਰਦੇ ਹੋ ਜਨਾਬ?
ਜੀ ਜੀ ਬਲਜੀਤ ਸਿੰਘ, ਬਿਲਕੁਲ।
ਜਿਹੜਾ ਫਾਂਸੀ ਦੀ ਸਜ਼ਾ ਵਾਲਾ ਮਾਮਲਾ ਹੁੰਦਾ ਨਾ, ਉਹ ਰਾਸ਼ਟਰਪਤੀ ਦੀ ਰਹਿਮ ਦੀ ਅਪੀਲ ਤੱਕ ਜਾਣਾ ਹੁੰਦਾ ਹੈ, ਤੇ ਰਹਿਮ ਦੀ ਅਪੀਲ ਖਾਰਜ ਹੋਏ ਤੋਂ ਬਾਅਦ ਵੀ ਆਪਸ਼ਨ ਹੁੰਦੇ ਆ।
ਜੀ।
ਆ ਤੁਸੀਂ ਦੇਖਿਆ ਨਾ ਨਿਰਭਇਆ ਵਾਲੇ ਜਿਹੜੇ ਸੀਗੇ ਉਹ ਕਦੋਂ ਤੱਕ ਲਟਕਦੇ ਰਹੇ ਕਾਨੂੰਨੀ ਚੱਕਰਾਂ 'ਚ।
ਬਿਲਕੁਲ, ਲੰਮਾ ਚੱਲਿਆ ਮਾਮਲਾ ਉਹ ਇਹਨਾਂ।
ਸੋ ਇਹ ਬਹੁਤ ਵੱਡੇ ਪ੍ਰੋਸੀਜਰ ਹੁੰਦੇ ਨੇ ਸਭ।
ਬੁੱਟਰ ਸਾਹਿਬ ਕਹਿ ਰਹੇ ਨੇ ਪਬਲਿਕ ਹੈ ਸਭ ਜਾਣਤੀ ਹੈ। ਲਲਿਤ ਜੀ ਕਹਿ ਰਹੇ ਨੇ ਕਿ ਪਬਲਿਕ ਮਨੀ ਤੇ ਗੇਮ ਚੱਲਦੀ ਆ ਰਹੀ ਹੈ। ਬਿਲਕੁਲ, ਗੇਮ ਤਾਂ ਫਿਰ ਚੱਲਦੀ ਹੈ, ਪਬਲਿਕ ਦੀ ਮਨੀ ਤਾਂ ਪਬਲਿਕ ਦੀ ਹੈ, ਪਰ ਉਹ ਅਹੁਦੇ ਕਿਸੇ ਕੋਲੇ ਹੈ ਤੇ ਉਸ ਨੂੰ ਮੈਨੇਜ ਕਰਨ ਵਾਲੇ ਜਿਹੜੀਆਂ ਪਾਵਰਸ ਹੈ ਉਹ ਕਿਸੇ ਕੋਲੇ ਹੈ, ਇਸ ਤਰ੍ਹਾਂ ਹੀ ਚੱਲਦਾ ਹੈ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ 7 ਦਿਨਾਂ 'ਚ ਨਹੀਂ ਕੋਈ ਸਾਰੀ ਸਜ਼ਾ ਕੰਪਲੀਟ ਹੋ ਸਕਦੀ, ਸਾਰਾ ਪ੍ਰੋਸੈਸ 7 ਦਿਨਾਂ 'ਚ ਕਦੇ ਨਹੀਂ ਹੋ ਸਕਦਾ। ਮੈਂ ਨਿੱਕਾ ਜਿਹਾ ਇਹਨਾਂ ਕੰਮਾਂ 'ਚ ਹੀ ਪਿਆ ਹੋਇਆ, ਮੈਂ ਤੇ ਅਜੇ ਤੱਕ ਮੈਨੂੰ ਤੇ ਕੋਈ ਐਸਾ ਕੇਸ ਟੱਕਰਿਆ ਨਹੀਂ ਕਿ ਇੰਡੀਆ 'ਚ 7 ਦਿਨਾਂ ਤੱਕ ਪੂਰਾ ਅੰਜਾਮ ਤੇ ਪਹੁੰਚ ਗਿਆ ਹੋਵੇ।
ਜੀ।
ਤਾਂ 7 ਦਿਨਾਂ ਦੇ ਵਿੱਚ ਸਾਡੇ ਤੇ ਹਫਤਾ ਕੋਈ ਹੁੰਦਾ ਹੀ ਨਹੀਂ ਇਹੋ ਜਿਹਾ ਸੁੱਕਾ ਜਿਹਦੇ 'ਚ ਕੋਈ 2-3 ਛੁੱਟੀਆਂ ਨਹੀਂ ਆਉਂਦੀਆਂ।
ਬਿਲਕੁਲ।
ਇੰਡੀਆ ਦੇ ਵਿੱਚ ਛੁੱਟੀਆਂ ਹੀ ਇੰਨੀਆਂ ਹੁੰਦੀਆਂ।
ਜੀ ਜੀ ਜੀ।
ਸੋ ਇਸ ਵਾਸਤੇ ਕੋਈ ਮੰਨ ਲਓ ਸੈਸ਼ਨ ਕੋਰਟ ਨੇ ਕਿਸੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਹੈ ਤਾਂ ਉਹ ਹਾਈ ਕੋਰਟ ਜਾਏਗਾ, ਹਾਈ ਕੋਰਟ ਨੇ ਦਿੱਤੀ ਹੈ ਤਾਂ ਸੁਪਰੀਮ ਕੋਰਟ ਜਾਏਗਾ, ਸੁਪਰੀਮ ਕੋਰਟ ਜਾਏਗਾ ਤਾਂ ਰਿਵਿਊ ਪਾਏਗਾ, ਰਿਵਿਊ ਹੋਏਗੀ ਤਾਂ ਉਹਦੇ ਕੋਲ ਕੈਵੀਟ ਪਾਉਣ ਦਾ ਵੀ ਇੱਕ ਅਧਿਕਾਰ ਹੁੰਦਾ, ਤਾਂ ਅੰਤ ਤੇ ਫਿਰ ਰਾਸ਼ਟਰਪਤੀ ਕੋਲ ਰਹਿਮ ਦੀ ਅਪੀਲ ਵੀ ਹੁੰਦੀ ਹੈ।
ਬਿਲਕੁਲ ਜੀ। ਜੀ। ਰਾਸ਼ਟਰਪਤੀ ਜੀ।
ਸੋ ਇਸ ਤਰ੍ਹਾਂ ਹੁੰਦਾ ਹੈ ਨਾ, ਸਭ ਕੁਝ ਹੁੰਦਾ। ਤਾਂ ਰਾਸ਼ਟਰਪਤੀ ਦੀ ਅਪੀਲ ਖਾਰਜ ਹੋਣ ਤੋਂ ਬਾਵਜੂਦ ਵੀ ਇੱਕ ਮੌਕਾ ਫਿਰ ਸੁਪਰੀਮ ਕੋਰਟ 'ਚ ਮਿਲ ਸਕਦਾ। ਤਾਂ ਤੁਸੀਂ ਸੋਚ ਕੇ ਦੇਖੋ, 7 ਦਿਨਾਂ ਤੱਕ ਕੋਈ ਫਾਂਸੀ ਤੇ ਲਟਕ ਜਾਊਗਾ?
ਇਹ ਤਾਂ ਕੁਛ ਵੀ ਨਹੀਂ ਹੋ ਸਕਦਾ, ਪੋਸੀਬਲ ਹੀ ਨਹੀਂ। ਬਿਲਕੁਲ ਜੀ, ਬਿਲਕੁਲ।
ਨਹੀਂ।
ਆਪਣੇ ਤਾਂ ਵੈਸੇ 7 ਦਿਨ ਕੀ, ਆਪਣੇ ਤਾਂ ਮਹੀਨਾ 2 ਮਹੀਨੇ ਤੱਕ ਖੈਰ ਉਹ ਧਿਆਨ ਹੀ ਨਹੀਂ ਕਰਦੇ ਜਿੰਨਾ ਚਿਰ ਧਰਨੇ ਧੁਰਨੇ ਨਹੀਂ ਲੱਗਦੇ।
ਹਾਂਜੀ ਹਾਂਜੀ ਹਾਂਜੀ, ਹੈਦਰਾਬਾਦ ਵਾਲਾ ਨਿਬੜਿਆ ਤਾਂ ਸੀਗਾ, ਲੋਕਾਂ ਨੇ ਫੁੱਲ ਵੀ ਬਰਸਾਏ ਸੀ, ਪਰ ਜਾਂਚ ਪੜਤਾਲ ਦੇ ਬਾਅਦ ਪਤਾ ਲੱਗਿਆ ਕਿ ਉਹ ਫੇਕ ਐਨਕਾਊਂਟਰ ਸੀਗਾ, ਕੋਈ ਫੇਕ ਐਨਕਾਊਂਟਰ ਸੀਗਾ, ਮਤਲਬ ਕਿ ਹਾਂਜੀ ਬਹੁਤ ਕੁਝ ਹੈ ਲੋਕਾਂ ਨੇ ਉਦੋਂ ਸੁੱਟੇ, ਪਰ ਉਹ ਫੇਕ ਐਨਕਾਊਂਟਰ ਸਾਬਤ ਹੋਇਆ।
ਪਰ ਜੇ ਘਪਲਾ ਘਪਲੀ ਜਲਦੀ ਜਲਦੀ ਕੁਛ ਕਰਤਾ ਤੇ ਫਿਰ ਉਹ ਸਹੀ ਨਹੀਂ ਹੋ ਸਕਦਾ।
ਤਾਂ ਫਿਰ ਉੱਥੇ ਕਿਹੜਾ ਉਹ 4 ਦੋਸ਼ੀਆਂ ਚੋਂ ਸੱਚੀਓ ਦੋਸ਼ੀ ਸੀ, ਕਿਹੜਾ ਬੇਦੋਸ਼ਾ ਸੀਗਾ, ਉਹ ਕਿਹੜੀ ਮਸ਼ੀਨ ਨਾਲ ਸਾਬਤ ਕਰੋਗੇ?
ਜੀ। ਬਿਲਕੁਲ ਬਿਲਕੁਲ।